ਹਾਂ ਵੀ ਕੁੱਤਿਆ, ਖੇਲੀਏ ਫੁੱਟਬਾਲ? ਆ ਜਾ। ਖੜ੍ਹ ਤੇਰੀ ਰੱਖ ਦੇ ਦੀ ਬਿੱਲੀਏ, ਤੂੰ ਬੜਾ ਲਹੂ ਪੀਤਾ। ਖੜ੍ਹ ਜਾ ਤੇਰੀ, ਖੜ੍ਹ, ਖੜ੍ਹ, ਖੜ੍ਹ। ਓਏ ਹਾਏ ਓਏ, ਮੇਰੀ ਰੱਸੀ ਕਿਹਨੇ ਬੰਨ੍ਹਤੀ? ਆ ਜਾ, ਤੇਰੇ ਨਾਲ ਖੇਲਾਂ ਫੁੱਟਬਾਲ। ਕੁੱਤਿਆ, ਬਹੁਤ ਲਹੂ ਪੀਤਾ ਤੂੰ, ਹੈਂ? ਉਹਦੀ ਵੱਢਣ ਨੂੰ ਪੈਣਾ ਤੂੰ, ਉਹਦੀ ਵੱਢਣ ਨੂੰ ਨਹੀਂ ਪੈਂਦਾ। ਹੁਣ ਤਾਂ ਤੇਰੇ ਨਾਲ ਖੇਡ ਖੇਡ ਕੇ ਵੀ ਬੋਰ ਹੋ ਗਈ ਮੈਂ ਤਾਂ, ਕੀ ਕਰਾਂ? ਚੱਲ ਕਿਤੇ ਹੋਰ ਦੇਖਦੇ ਆਂ। ਤੂੰ ਆਈਂ, ਹੁਣ ਤੈਨੂੰ ਮੈਂ ਦੱਸੂੰ ਦੁਬਾਰਾ ਬਿੱਲੀਏ ਜੀ। ਆਏ ਹਾਏ ਹਾਏ, ਨਜ਼ਾਰਾ ਯਾਰ, ਆਹ ਖੇਡ ਕੇ ਫੁੱਟਬਾਲ ਸਵਾਦ ਆ ਜਾਂਦਾ। ਆਹ ਕਿਆ ਨਜ਼ਾਰਾ। ਓਏ ਕਿਹੜਾ ਓਏ? ਏ ਆਏ ਹਾਏ, ਮੇਰੇ ਫੁੱਟਬਾਲ ਮਾਰੀ ਸਿਰ 'ਚ ਬਿੱਲੀਏ। ਓਏ ਤੂੰ ਚੂਹਿਆ ਇੱਥੇ ਚਿਪਕਿਆ ਮੈਂ? ਖੜ੍ਹ, ਤੈਨੂੰ ਮੈਂ ਦੱਸ, ਨਹੀਂ ਖੇਡਦੇ ਆਂ ਇਹਦੇ ਨਾਲ ਸੱਚ। ਆ ਜਾ, ਤੈਨੂੰ ਫੁੱਟਬਾਲ ਖਿਡਾਉਣੀ ਆ ਮੈਂ, ਚੰਗਾ। ਉਹ ਦੇਖੀਂ ਮਾਰੀਂ ਨਾ ਬਿੱਲੀਏ, ਦੇਖੀਂ, ਦੇਖੀਂ, ਉਹ ਦੇਖੀਂ ਮਾਰੇਂਗੀ। ਆਹ ਤਾਂ ਦੇਖ ਮੇਰਾ ਸ਼ਾਟ। ਓਏ, ਇਹ ਉਹ ਮਾਰਿਆ ਮੇਰੇ ਬਿੱਲੀਏ, ਤੇਰਾ ਬਹਿ ਜੇ ਬੇੜਾ। ਓਏ, ਓਏ, ਆਹ ਕੀ? ਓਏ, ਓ, ਆਹ ਕੀ ਓਏ, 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 ਕੌਣ ਆ?